ਤੁਸੀਂ Cholesterol ਦੀ ਗੱਲ ਕੀਤੀ ਦੇਸੀ ਘਿਓ ਨਾਲ ਕਨੈਕਟ ਕਰਕੇ। ਸਰਦੀਆਂ 'ਚ Cholesterol ਦੀ ਦਿੱਕਤ ਸਭ ਤੋਂ ਜ਼ਿਆਦਾ ਆ ਜਾਂਦੀ ਹੈ ਲੋਕਾਂ ਦੀ, ਮੇਰੇ ਖਿਆਲ ਹੈ ਕਿ ਗਤੀਵਿਧੀ ਘਟ ਜਾਂਦੀ ਹੈ। Cholesterol ਦੇ ਬਾਰੇ ਆਯੁਰਵੇਦਾ ਕੀ ਕਹਿੰਦਾ ਹੈ? ਘਰ ਬੈਠੇ ਲੋਕ ਕਿਸ ਤਰ੍ਹਾਂ ਇਹਦਾ ਹੱਲ ਕਰ ਲੈਣ?
ਦੇਖੋ ਵੀਰ ਜੀ, ਪਹਿਲਾਂ ਤਾਂ ਆਪਣਾ Cholesterol ਦਾ ਟੈਸਟ ਕਰਾਓ, ਜਿਹਨੂੰ ਅਸੀਂ ਲਿਪਿਡ ਪ੍ਰੋਫਾਈਲ ਕਹਿੰਦੇ ਹਾਂ।
ਹੂੰ
ਲਿਪਿਡ ਪ੍ਰੋਫਾਈਲ ਦੇ ਟੈਸਟ ਦੇ ਵਿੱਚ ਜੇ ਤੁਹਾਡਾ L D L ਇੱਕ ਸੌ ਪੰਜਾਹ ਤੋਂ ਪਲੱਸ ਆ ਰਿਹਾ ਹੈ ਤੇ ਤੁਹਾਡਾ ਟ੍ਰਾਈਗਲਿਸਰਾਈਡ ਇੱਕ ਸੌ ਸੱਤਰ ਤੋਂ ਪਲੱਸ ਆ ਰਿਹਾ ਹੈ, ਤੇ ਤੁਹਾਨੂੰ ਤੁਰੰਤ ਇਮੀਡੀਏਟਲੀ ਐਲੋਪੈਥਿਕ ਦਵਾਈ ਲਗਾ ਲੈਣੀ ਚਾਹੀਦੀ ਹੈ।
ਠੀਕ ਹੈ।
ਕਿਉਂਕਿ ਉਮਰ ਵਧਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਇਸ ਉਮਰ ਦੇ ਵਿੱਚ ਕਦੀ ਵੀ ਕਿਸੇ ਨੂੰ ਅਟੈਕ ਆਊਗਾ, ਉਹ ਸਿਰਫ Cholesterol ਕਰਕੇ ਆਊਗਾ। ਅੱਜ ਜਲਦੀ ਉਮਰ ਦੇ ਵਿੱਚ ਜਾਨ ਗਵਾਉਣ ਵਾਲੇ ਬੰਦਿਆਂ ਦਾ ਸਿਰਫ Cholesterol ਲੈਵਲ ਕਰਕੇ ਦਿੱਕਤਾਂ ਆਉਂਦੀਆਂ ਨੇ।
ਠੀਕ ਹੈ।
ਅਧਰੰਗ ਦਾ ਅਟੈਕ ਦਿਮਾਗ ਦਾ Cholesterol, ਹਾਰਟ ਅਟੈਕ ਹਾਰਟ ਦਾ Cholesterol, ਲੱਤਾਂ ਦੀ ਬਲੌਕੇਜ ਲੱਤਾਂ ਦਾ Cholesterol, ਇਹ ਸਾਨੂੰ ਸਮਝਣਾ ਪੈਣਾ ਵੈ।
ਠੀਕ ਹੈ।
ਜੇ ਤੁਹਾਡੇ ਰੀਨਲ ਸਟੈਨੋਸਿਸ ਹੋ ਰਹੀ ਹੈ, ਮਤਲਬ ਕਿਡਨੀ ਦੀ ਬਲੌਕੇਜ। ਜੇ ਤੁਹਾਡੇ ਆਂਤਾਂ ਦੇ ਵਿੱਚ ਰੁਕਾਵਟ ਆ ਰਹੀ, ਤੁਹਾਨੂੰ ਕਬਜ਼ ਹੋ ਰਹੀ, ਮਤਲਬ ਆਂਤਾਂ ਦੀ ਬਲੌਕੇਜ।
ਠੀਕ ਹੈ।
ਸੋ ਕੀ ਚੀਜ਼ ਹੋਈ? ਖੂਨ ਦਾ ਗਾੜਾਪਨ। ਅਗਰ ਤੁਹਾਨੂੰ ਮਰਦਾਨਾ ਕਮਜ਼ੋਰੀ ਆ ਰਹੀ ਹੈ ਨਾ, ਇਹ ਵੀ ਗੱਲ ਯਾਦ ਰੱਖਣਾ, ਅਗਰ ਤੁਹਾਡੇ ਲਿੰਗ ਦੇ ਵਿੱਚ ਖੂਨ ਦਾ ਦੌਰਾ ਨਹੀਂ ਚੱਲ ਰਿਹਾ, ਢਿੱਲਾਪਨ ਆ ਰਿਹਾ, ਉਹਦੇ ਪਿੱਛੇ ਵੀ Cholesterol ਜ਼ਿੰਮੇਵਾਰ ਹੈ, ਕਿਉਂਕਿ ਖੂਨ ਦਾ ਦੌਰਾ ਜਿਹੜਾ ਪਤਲਾ ਖੂਨ ਤੇਜ਼ ਚੱਲੂਗਾ ਕਿ ਗਾੜਾ ਖੂਨ ਤੇਜ਼ ਚੱਲੂਗਾ?
ਬਲੱਡ ਫਲੋ ਘਟ ਗਿਆ।
ਬਲੱਡ ਫਲੋ ਘਟ ਗਿਆ। ਬਲੱਡ ਫਲੋ ਹਰ ਅੰਗ ਦਾ ਵੈ।
ਹੂੰ
ਜਿਹੜੇ ਅੰਗ ਦਾ ਬਲੱਡ ਫਲੋ ਘਟ ਗਿਆ, ਉਹ ਅੰਗ ਕਮਜ਼ੋਰ ਹੋ ਗਿਆ। ਜਿਹਨੂੰ ਉਹਦੀ ਖੁਰਾਕ ਨਹੀਂ ਪਹੁੰਚੀ, ਉਹ ਬਿਮਾਰੀ ਸ਼ੁਰੂ ਹੋ ਗਈ।
ਬਿਲਕੁਲ ਠੀਕ ਹੈ।